ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਖਿਆਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ।
ਕਿਉਂ ਕਰ
ਟੋਟਲ ਸੱਤ ਅੱਠ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਚੋਂ ਤਿੰਨ ਗੱਬਣਾ, ਬਾਕੀ ਤਾਜ਼ੀਆਂ ਸੂਈਆਂ, ਇੱਕ ਦੋ ਤੋਕੜਾਂ ਵੀ ਆ ਜੀ। ਤੇ ਬਾਕੀ ਦੀ ਜਾਣਕਾਰੀ ਆਪਾਂ ਭਾਜੀ ਹੁਣਾਂ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਥਾਂ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਪਸ਼ੂਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ, ਠੀਕ ਹੈ, ਕਿਰਪਾ।
ਠੀਕ ਹੈ ਜੀ, ਐਡਰੈਸ ਦੱਸ ਦਈਏ ਜੀ ਆਪਣਾ।
ਪਿੰਡ ਖਜਾਲਾ ਜੀ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਜੀ, ਜੀ,
ਨਾਮ ਮੇਰਾ ਕਸ਼ਮੀਰ ਸਿੰਘ।
ਠੀਕ ਹੈ ਜੀ,
ਮੋਬਾਈਲ ਨੰਬਰ ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ, ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ।
ਠੀਕ ਆ। ਤੇ ਕਿੰਨੀਆਂ ਜੀ?
ਤੇ ਭਿੰਡਰ ਸਾਹਿਬ ਬੇਨਤੀ ਆ ਵੀ ਆ ਗਾਵਾਂ ਜਿੱਦਾਂ ਮੈਂ ਦੱਸਣੀਆਂ ਵਾ, ਮੇਰਾ ਵੀਰ ਇੱਕ ਮੇਰੀ ਬੇਨਤੀ ਆ ਸ਼ੁਰੂ ਤੋਂ ਵੀ ਦੋਵੇਂ ਟਾਈਮ ਚੋ ਕੇ ਮੇਰੇ ਵੀਰ ਡੰਗਰ ਲੈ ਕੇ ਜਾਣ।
ਹਾਂਜੀ ਜੀ,
ਜਿਹੜਾ ਵੀ ਲੈਣਾ ਵਾ, ਜਿਹੜਾ ਗੱਭਣਾ ਵਾ, ਮੇਰੇ ਕੋਲ ਤਿੰਨ ਹੈਗੇ, ਤਿੰਨ ਕਿ ਚਾਰ ਆ, ਤਿੰਨ ਆ ਗੱਭਣਾ, ਇਹ ਪਾਸ ਕਰ ਲੈਣੀਆਂ, ਇਹ ਤੇ ਪਾਸ ਕਰਨੀਆਂ ਵਾ।
ਹਾਂਜੀ
ਤੇ ਜਿਹੜੀਆਂ ਸੂਈਆਂ ਵਾ ਇਹਨਾਂ ਨੂੰ ਤੁਸੀਂ ਚੋ ਕੇ ਦੋ ਟਾਈਮ ਤੇ ਫੇਰ ਮਾਲ ਲੈ ਕੇ ਜਾਣਾ।
ਜੀ।
ਕੋਈ ਮਗਰੋਂ ਕੋਈ ਕੋਈ ਲਾਂਭਾ ਨਾ ਆਵੇ ਭੈਣ ਭਰਾ, ਫਿਰ ਸਾਡੀ ਦੁਕਾਨਦਾਰੀ 'ਚ ਫਰਕ ਪੈਂਦਾ। ਚੰਗਾ ਡੰਗਰ ਪਿਆ ਹੋਊਗਾ ਤੇ ਫਿਰ ਵੀ ਮੇਰਾ ਭਰਾ ਕਿਤੇ ਸੱਜਣ ਕੋਈ ਦੁਬਾਰਾ ਆ ਜਾਊਗਾ।
ਬਿਲਕੁਲ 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 ਹਾਂਜੀ ਹਾਂਜੀ
ਜੇ ਕਿਸੇ ਨੂੰ ਮਾੜਾ ਡੰਗਰ ਪੈ ਗਿਆ ਤੇ ਫਿਰ ਉਹ ਫਿਰ ਸਾਨੂੰ ਹੋ ਸਕਦਾ ਵੀ ਉਹ ਸਾਡੀ ਦੁਕਾਨਦਾਰੀ ਦਾ ਅਸਰ ਪੈਂਦਾ।
ਜੀ, ਬਿਲਕੁਲ
ਇਹ ਕਰਕੇ ਬੇਨਤੀ ਆ ਵੀ ਕੋਈ ਵੀ ਡੰਗਰ ਲਵੇ, ਆਹ ਦੋ ਤੋਕੜਾਂ ਨੇ, ਇਹ ਵੀ ਚੋ ਕੇ ਦੋਵੇਂ ਟਾਈਮ ਲੈਣ।
ਜੀ।
ਆਹ ਰਾਤ ਦੀ ਸੂਈ ਆ, ਇਹ ਆ ਵੇਖੋ ਜੀ ਸਵੇਰੇ ਚੋਇਆ ਕੋ ਪੰਜ ਕੁ ਲੀਟਰ ਬੋਲਾ, ਮਗਰ ਵੱਛੀ ਜੇ।
ਠੀਕ ਆ, ਠੀਕ ਹੈ ਜੀ,
ਇਹ ਗੱਭਣ ਅੱਗੇ, ਉਹ ਵੀ ਸੂਈ ਜੇ ਕੱਲ ਦੀ, ਉਹਦੇ ਪਿੱਛੇ ਵੱਛੀ ਜੇ। ਉਹ ਪਰਲੀ ਇੱਕ ਡੱਬੀ ਜਰਸੀ ਆ, ਉਹ ਵੀ ਟੁੱਕੀ ਆ।
ਠੀਕ ਆ,
ਇੱਕ ਆ ਪਿੱਛੇ ਦਾ ਦੱਸ ਦਿਓ, ਇੱਕ ਆ ਵੱਛੀ ਪਹਿਲਣ ਆ, ਇਹਨੂੰ ਮਾੜੀ ਜੀ ਭਲਾ ਪਈਆਂ ਵਾ, ਇਹ ਪਲੂਣ ਵੱਛੀ ਆ।
ਠੀਕ ਹੈ ਜੀ, ਠੀਕ ਹੈ
ਤੇ ਇਹ ਵੇਖ ਕੇ ਤਸੱਲੀ ਕਰਕੇ ਮੇਰਾ ਵੀਰ ਪੈਸੇ ਔਖੇ ਬਣਦੇ ਆ, ਕਿਉਂਕਿ ਮਗਰੋਂ ਰੱਟੇ ਪਾਉਣ ਨਾਲੋਂ ਨਾ ਰੱਟਾ ਪਵੇ। ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਰਾਮਦਾਸ ਆਪਣਾ ਹੱਕ ਦੇਵੇ, ਆਪਣੇ ਹੱਕ ਦੇ ਵਿੱਚ ਮਜ਼ਾ ਹੈ।
ਜੀ, ਬਿਲਕੁਲ ਜੀ
ਤੇ ਹੱਕ ਜਿਹੜਾ ਲੈ ਲਾਂਗੇ ਨਾ ਉਹਦੇ ਵਿੱਚ ਅਗਲਾ ਵੀ ਖੁਸ਼ ਤੇ ਆਪਾਂ ਨੂੰ ਵੀ ਸ਼ਾਂਤੀ ਸਕੂਨ ਮਿਲੂਗਾ।
ਜੀ।
ਇਸ ਕਰਕੇ ਬੇਨਤੀ ਹੈ ਵੀ ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ ਫਿਰ ਮੇਰਾ ਵੀਰ ਡੰਗਰ ਲੈ ਕੇ ਜਾਓ।
ਠੀਕ ਹੈ ਜੀ,
ਹਾਂਜੀ, ਇੰਨੀ ਕੁ ਬੇਨਤੀ ਪ੍ਰਵਾਨ ਕਰਿਓ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਤੇ ਸ਼ੁਰੂਆਤ ਕਿਹੜੀ ਤੋਂ ਕਰੀਏ ਜੀ ਹੁਣ?
ਸ਼ੁਰੂਆਤ ਕਰੋ ਜੀ। ਆਹ ਵਹਿੜੀ ਹੈ ਦੂਜਾ ਸੂਆ ਜੀ।
ਦੂਜਾ ਸੂਆ,
ਹਾਂਜੀ, ਤੇ ਪਿੱਛੇ ਵੱਛੀ ਆ ਭਿੰਡਰ ਸਾਹਿਬ,
ਠੀਕ ਆ, ਵੱਛੀ ਬੜੀ ਸੋਹਣੀ ਦਿੱਤੀ ਹੈ।
ਬੜੀ ਵਧੀਆ ਜੀ, ਰੈੱਡ ਦੀ ਵੱਛੀ ਆ।
ਜੀ।
ਤੇ ਬਾਹਲਾ ਜੇ ਇਹਦੇ ਪਿੱਛ- ਅਜੇ ਸਵੇਰੇ ਚੋਇਆ ਕੋ ਪੰਜ ਛੇ ਕਿਲੋ, ਪੂਰੀ ਸਾਫ਼ ਨਹੀਂ ਕੀਤੀ।
ਅੱਛਾ,
ਹਾਂਜੀ, ਪੂਰੀ ਸਾਫ਼ ਨਹੀਂ ਕੀਤੀ ਪਹਿਲਾਂ,
ਲਓ,
ਠੀਕ ਹੈ।
ਪੂਰੀ ਸਾਫ਼ ਨਹੀਂ ਕੀ ਵੱਛੀ ਕੀਤੀ।
ਸੂਆ ਦੂਜਾ ਇਹਦਾ ਜੀ।
ਦੂਜਾ ਸੂਆ ਵੱਛੀ ਮਗਰ ਹੈ ਜੀ।
ਦੂਸਰਾ ਸੂਆ ਆਣ ਬੜਾ ਗਿੱਟ ਗਿੱਟ ਤੇ ਲੱਗਾ, ਤੁਹਾਨੂੰ ਪਤਾ ਹੀ ਆ
ਲਓ ਜੀ,
ਚਵਾਈ ਬਹੁਤ
ਭੁੰਡਰ ਸਾਹਿਬ।
ਬਿਲਕੁਲ ਬਿਲਕੁਲ ਜੀ। ਬਾਕੀ ਵੱਡੇ ਕੱਦ ਦੀ ਮਲ ਗਿਆ ਜੀ।
ਇਹ ਕੋਈ ਨਹੀਂ। ਹਾਂ ਜੀ,
ਦੁੱਧ ਨੂੰ ਖਰੀ ਜੀ ਬਿਲਕੁਲ ਵੱਛੀ, ਦੁੱਧ ਬਾਕੀ ਸੇਵਾ ਦਾ।
ਆਹ ਵੇਖੋ ਜੀ, ਥਣ ਥੁਣ ਸੋਹਣੇ ਲੱਗੇ ਆ।
ਹਜੇ ਵੱਛੀ ਬੜੀ ਭਾਰੀ ਦਿੱਤੀ, ਅੱਧੀ ਕਰਤੀ ਹੈ ਗਾਂ ਨੇ।
ਲਓ ਜੀ,
ਬਸ ਜੀ ਚਾਲੂ। ਹਾਂਜੀ,
ਵੱਛੀ ਦਿੱਤੀ ਹੈ ਭਾਰੀ, ਇਸ ਕਰਕੇ ਥੋੜਾ ਜਿਹਾ ਨਾ ਜ਼ੋਰ ਹੋਇਆ ਵੱਛੀ ਦਾ।
ਠੀਕ ਹੈ ਜੀ,
ਚਵਾ ਚੂ ਬਹੁਤ ਠੰਡੀ ਫਿਰ ਇਦਾਂ ਦੀ ਜੇ। ਆ ਵੇਖੋ, ਆਹ ਸੁੱਟਾਂ ਜੇ ਰੱਸਾ ਤੇ ਆਹ ਬਹਿ ਜਾਓ ਥੱਲੇ, ਲੱਤਾਂ ਫੜ ਕੇ ਬਹਿ ਜਾਓ। ਕਿਸ ਗਾਂ ਸਾਡੇ ਕਿਸ ਗਾਂ ਦੀਆਂ ਵੀ, ਹਾਂ, ਕੋਈ ਕੋਈ ਵੀ ਹੋਵੇ ਆਪਣੇ ਕੋਲ।
ਠੀਕ ਆ। ਅਜੇ ਬੋਲਾ ਹੀ ਆ ਹੈ।
ਬੋਲਾ ਜੀ ਬੋਲਾ, ਬਿਲਕੁਲ ਬੋਲਾ, ਤੁਹਾਨੂੰ ਪਤਾ ਲੱਗ ਜਾਣਾ ਚੋਇਆ।
ਠੀਕ ਹੈ ਜੀ।
ਦੋਵੇਂ ਟਾਈਮ ਤਸੱਲੀ ਕਰੇ ਜਿਹੜਾ ਮਰਜ਼ੀ ਕਰੇ।
ਤੁਹਾਨੂੰ ਦਸ ਦਸ ਹਜ਼ਾਰ ਵੀ ਆਖਿਆ ਤਾਂ ਵੀ ਤੁਸੀਂ ਨਹੀਂ ਮੰਨਣਾ।
ਨਹੀਂ ਨਹੀਂ, ਦਸ ਦੀ ਨਹੀਂ। ਆਹ ਵੇਖੋ,
ਬਸ ਖੜਾ ਛੱਡ ਦੋ ਹੁਣ, ਛੱਡ ਦੋ ਖੜਾ ਨੂੰ। ਕਿੰਨਾ ਕੁ ਰੇਤ ਦੇ ਕੰਧ ਨੂੰ ਆਪਾਂ ਕਿੰਨੀ ਕੁ ਕਰਾਂਗੇ?
ਚਲੋ ਜੀ, ਆ ਗਈ ਗਾੜੀ ਜੀ ਗੱਭਣਾ।
ਹੁਣ ਬੋਲੇ ਤੇ ਹੀ ਆ ਹੈ।
ਭੁੰਡਰ ਸਾਹਿਬ, ਬੋਲੇ ਤੇ ਆ ਵੱਛੀ, ਪਿੱਛੇ ਵੱਛੀ ਆ, ਠੰਡੀ ਆ।
ਠੀਕ ਆ।
ਬਹਿ ਜਾ ਥੱਲੇ, ਧਾਰਾ ਮਾਰ ਕੇ ਵਿਖਾਈ।
ਨਾ ਨਾ ਲੋੜ ਨਹੀਂ ਥੱਲੇ ਫਿਰ ਥੱਲੇ।
ਬਹਿ ਜਾ, ਮੈਂ ਕਿਹਾ ਥੱਲੇ ਇੱਧਰਲੇ ਬੰਨੇ ਬਹਿ ਜਾਓ। ਭੁੰਡਰ ਸਾਹਿਬ, ਬਹੁਤ ਵਧੀਆ ਚੁਆਈ ਲੱਗੀ ਹੈ ਬੈਠੀ ਨੂੰ, ਏਦਾਂ ਹੀ ਥੱਲੇ ਬਹਿ ਜਾਓ।
ਲਓ ਜੀ,
ਆ ਬਹੁਤ ਸੋਹਣਾ।
ਬਹੁਤ ਵਧੀਆ ਚੁਆ, ਦੁੱਧ ਕਰੀ ਜਾਊਗੀ ਸਤਾਰਾਂ ਅਠਾਰਾਂ ਲੀਟਰ ਜੀ।
ਸੋਹਣਾ ਜਵਾਬ ਜੀ। ਠੀਕ ਹੈ ਜੀ।
ਹਾਂ, ਹੁਣ ਬੋਲਾ ਸਵੇਰੇ ਅਸੀਂ ਜਿਹੜੇ ਸਵੇਰੇ
ਪੂਛ ਫੜੀ ਵੀਰ ਮਾੜੀ, ਇਧਰੋਂ ਪੂਛ
ਹਾਂਜੀ,
ਜਿਹੜੇ ਸਵੇਰੇ ਅਸੀਂ ਚੋਇਆ ਵਾ, ਉਹ ਛੇ ਕਿਲੋ ਬੋਲਾ ਚੋਇਆ।
ਫੜੀ।
ਹੁਣ ਸਾਫ਼ ਕਰਨ ਦਾ ਟਾਈਮ ਹੋਣਾ ਹੈ ਇਹ, ਮਤਲਬ ਕਿ ਛੇ ਵਜੇ ਆ, ਹੁਣ ਅਸੀਂ ਸਾਫ਼ ਕਰ ਦੇਣੀ ਹੈ ਜੀ,
ਹਾਂਜੀ,
ਖਾਲੀ ਕਰ ਦੇਣੀ ਹੈ ਜੀ,
ਠੀਕ
ਖਾਲੀ ਕਰ ਦੇਣੀ ਹੈ।
ਬਿਲਕੁਲ ਖਾਲੀ ਕਰ
ਠੀਕ ਹੈ ਜੀ।
ਹਾਂਜੀ, ਅੱਗੇ ਆ ਕੇ ਗੱਭਣਿਆ ਜੀ।
ਤੇ ਇਹਦਾ ਮੁੱਲ ਦੱਸ ਦਈਏ ਜੀ।
ਮੁੱਲ ਦਾ ਅਸੀਂ ਲੈਣ ਦੇਣ ਵਾਲਾ ਜੈਸ ਕਰਨਾ ਜੀ।
ਹਾਂਜੀ
ਮੁੱਲ ਭਾਵੇਂ ਪਚਵੰਜਾ ਕਰਾ ਲਓ, ਸੱਠ ਕਰਾ ਲਓ, ਬਵੰਜਾ ਹਜ਼ਾਰ ਦੀ ਵੈੜੀ ਦੇ ਦਾਂਗੇ, ਛੋੜ ਮਾਨਤਾਨ ਕਰਾਂਗੇ।
ਹਾਂਜੀ, ਛੋੜ ਹੋ ਜੂਗੀ, ਫੋਨ ਲਾਵੇ ਕੋਈ ਹਨਾ।
ਓਕੇ ਜੀ।
ਠੀਕ ਆ। ਅਗਲੀ ਜਿਹੜੀ ਉਹਦੇ ਬਾਰੇ ਦੱਸੀਏ ਜੀ।
ਆਹ ਗੱਭਣਿਆ ਜੀ, ਕੱਢੀ ਮਾਰ।
ਗੱਬਣ।
ਇਹ ਚਾਰ ਦੰਦ ਹੈ, ਵੱਛੀ ਮੂੰਹ ਚੌਗੀ।
ਅੱਛਾ ਜੀ।
ਇਹ ਨਸਲ ਬਰੀਡ ਬਹੁਤ ਵੱਛੀ ਦੀ ਜੀ।
ਦਿਨ ਕਿੰਨੇ ਖੜਦੀ ਹੈ ਜੀ?
ਇਹ ਹਫਤਾ ਲੱਗੂਗੀ।
ਇਹ ਕਪੜਾ ਫੜੂਗੀ,
ਇੱਕ ਹਫ਼ਤਾ ਲੈ ਜੂ। ਬਾਕੀ ਸੋਹਣੀ ਵੇਖੋ ਜੀ, ਬੋਦੀ ਵਾਲੀ ਵੈੜ ਆ।
ਸੋਹਣੀ ਬਹੁਤ ਹੈ, ਗਰੋਥ ਬੜੀ ਵੱਛੀ, ਸਾਂਭੀ ਗਏ ਨੇ ਕਿ
ਠੰਡੀ ਹੈ ਜੀ।
ਜੀ ਜੀ ਜੀ। ਪਹਿਲਾ ਹੀ ਸੂਆ ਕਿ ਦੂਜਾ?
ਪਹਿਲਾਂ ਨੇ ਚੌਗੀ ਹੈ ਜੀ।
ਪਹਿਲਾ ਪਹਿਲਾ ਜੀ, ਚਾਰ ਦੰਦ ਆ। ਇਧਰ ਤੋਰੀ
ਦੰਦ ਵਿਖਾ ਸਕਦੇ ਆ, ਆਉਂਦੇ ਹੋਏ ਵਿਖਾਉਂਦੇ ਨੇ।
ਐਨੂੰ ਐਨੂੰ ਜਾਣੋ। ਬਾਕੀ ਥਣ ਬੜੇ ਸੋਹਣੇ ਲੱਗੇ ਆ ਜੀ ਇਹਦੇ।
ਸਿੱਧੀ ਤੋਂ ਰੱਸਾ ਸੁੱਟ ਕੇ ਥੱਲੇ ਬੈਠੀ ਪਹਿਲਾਂ।
ਕਰੋ ਚੈੱਕ, ਚਾਰ ਦੰਦ।
ਇਹਦੇ ਥੱਲੇ ਐ ਸੁੱਟ ਕੇ ਰੱਸਾ ਤੇ ਇਹਦੇ ਥੱਲੇ ਬਹਿ ਜਾਓ ਭਾਵੇਂ। ਤੁਹਾਨੂੰ ਦੱਸਿਆ ਲੱਗਾ ਕਿਸੇ ਗਾਂ ਥੱਲੇ ਬਹਿ ਜਾਓ, ਕੋਈ ਪਰਵਾਹ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਬਾਕੀ ਕਾਇਮ ਆ ਸਰੀਰੋਂ ਵੀ, ਚੰਗਾ ਸੋਹਣਾ ਲੇਵਾ ਤਿਆਰ ਕਰ ਜੂਗੀ,
ਹਾਂਜੀ ਹਾਂਜੀ ਬਿਲਕੁਲ। ਬਲ ਹਾਂ,
ਬਰੀਡ ਵੀ ਚੰਗੀ ਆ,
ਸੋਹਣੀ ਆ ਇਹ ਥਾਂ।
ਲਮਕਣਾ ਬਹਾਨਾ ਨਹੀਂ,
ਹੋਸਟਲ ਚ ਅੱਛੀ ਆਉਂਦੀ ਆ ਆਪਣਾ ਭੁੰਡਰ ਸਾਹਿਬ।
ਹਾਂ ਹਾਂਜੀ ਹਾਂਜੀ ਹਾਂਜੀ।
ਇਹ ਲਮਕਣਾ ਨਹੀਂ ਬਹਾਨਾ ਰੱਖੂਗੀ, ਜਿੰਨਾ ਬਣਾਊਗੀ ਐ ਫਸਵਾਂ ਜਿਹਾ ਬਣਾਊਗੀ ਤੇ ਬਣੂ ਸੋਹਣੀ।
ਆ ਜਾਓ। ਬਾਕੀ ਕੁਆਲਿਟੀ ਚੰਗੀ ਆ ਜੀ, ਬਰੀਡ ਆ।
ਹਾਂ ਸਾ ਹੈ ਵੀ ਆ ਵੇਖੋ, ਇੱਧਰ ਲੈ ਆਇਓ ਜੀ।
ਬਾਕੀ ਲਓ ਜੀ, ਕਰੋ ਚੈੱਕ ਜੀ।
ਜੋ ਕਵਾਂਗੇ ਸੋਈ ਹੋਊਗਾ ਕੰਮ, ਇਹ ਨੀ ਗਾ ਦੱਸਾਂਗੇ ਕੋਹ ਨਿੱਕੀ ਕੋ।
ਠੀਕ ਹੈ ਜੀ।
ਦੋ ਦਿਨ ਲੰਬੇ ਕਰ ਪਰ ਯਾਰ ਜਾ ਦੇ ਫਿਰ।
ਲਓ ਜੀ, ਬਾਕੀ ਥਣ ਬੜੇ ਸੋਹਣੇ ਲੱਗੇ ਆ। ਬਾਕੀ ਵਜਨ ਮੁਜਨ ਵਾਲੀ ਆ ਜੀ।
ਪਿੱਠ ਪੁੜਾ ਵਧੀਆ ਜੀ, ਪਲੂਣ ਵੱਛੀ ਅਜੇ।
ਜੀ ਜੀ ਜੀ।
ਹਾਂਜੀ,
ਤੇ ਕਿੰਨਾ ਕੁ ਦੁੱਧ ਪਾ ਜੂਗੀ ਜੀ ਇਹ?
ਇਹ ਦੁੱਧ ਜੀ
ਦੁੱਧ ਵੇਖੋ ਜੀ, ਪਹਿਲਾਂ ਆਪਣੇ ਭਿੰਡਰ ਸਾਹਿਬ, ਬਾਕੀ ਇਹਦੀ ਇਹ ਆਮ ਮਤਲਬ ਸਿਆਣੀ ਹੈ ਸਾਡੇ ਨਾਲੋਂ। ਆ ਵੇਖੋ, ਆਪਾਂ ਇਹ ਚੀਜ਼ ਦੀ ਗਰੰਟੀ ਦਿੰਦੇ ਵੀ ਠੰਡੀ ਬੜੀ ਹੈ। ਥਣ ਵੇਖੋ ਵਧੀਆ ਕੱਢਦੀ ਹੈ, ਕੱਢੂਗੀ ਵੀ ਵਧੀਆ, ਗਲਾਈ ਪੈਂਦੀ ਦੁੱਧ ਇਹਨਾਂ
ਬਿਲਕੁਲ ਬਿਲਕੁਲ। ਤੇ ਮੁੱਲ ਮੁੱਲ ਇਹਦਾ ਕਿੰਨਾ ਕਰਨਾ
ਦੁੱਧ
ਕਰੂਗੀ, ਦੁੱਧ
ਜੇ?
ਕਰੂਗੀ
ਕਰੂਗੀ ਤਕਰੀਬਨ ਘੱਟੋ ਘੱਟ ਇਹੋ ਜਿਹੀ ਜਿਹੜੀ ਟਾਇਰ ਹਵਾਨੇ ਵਾਲੀਆਂ ਦੁੱਧ ਸੋਲਾਂ ਸਤਾਰਾਂ ਅਠਾਰਾਂ ਲੀਟਰ ਕਰੀ ਜਾਂਦੀਆਂ।
ਹਾਂਜੀ
ਤੁਸੀਂ ਸੋਲਾਂ ਲੀਟਰ ਲੈ ਕੇ ਚੱਲੋ ਵੀ ਵਧੀਆ ਪਲੂਣ ਵੱਛੀ ਹੈ, ਚਾਰ ਦੰਦ ਆ।
ਜੀ ਜੀ ਜੀ। ਤੇ ਮੁੱਲ
ਮੁੱਲ ਇਹਦਾ ਸੱਠ ਹਜ਼ਾਰ ਆ ਤੇ ਦਵਾਂਗੇ ਬਵੰਜਾ ਹਜ਼ਾਰ ਦੀ ਇਹ ਵੀ।
ਛੋੜ ਹੋ ਜੂਗੀ?
ਬਸ ਛੋੜ ਹੀ ਹੋਊਗੀ ਜੀ ਜਿਹੜੇ ਸੌ।
ਬਾਕੀ ਫੋਨ ਲਾ ਲੇ ਕੋਈ ਹਨਾ।
ਹਾਂਜੀ, ਇਹ ਸੂਈ ਹੈ ਜੀ ਕੱਲ ਦੀ।
ਤੇ ਅਗਲੀ ਜਿਹੜੀ ਇਹਦੇ ਬਾਰੇ ਦੱਸੀ।
ਇਤਨੇ ਚਲਗਾ ਨੂੰ ਮੈਂ ਚਿੱਟੇ ਕੱਪੜਾਂ ਦਾ।
ਠੀਕ ਹੈ ਜੀ।
ਹਾਂਜੀ,
ਤੇ ਕਿੰਨਾ ਜੀ ਇਹਦੇ ਕੋਲ ਦੁੱਧ ਜੀ?
ਇਹ ਕੋਈ ਇਹ ਵੀ ਕੋਈ ਬੋਲਾ ਹੀ ਹੈ ਜੀ,
ਇਹ ਬੋਲਾ ਜੇ ਕੋਈ ਦੁੱਧ ਨਹੀਂ ਕਰੀ।
ਬੋਲਾ ਹੀ ਅਜੇ।
ਇਹ ਵੀ ਬੋਲਾ ਹੋਊਗਾ, ਦੇਖੋ ਜੀ ਹੋਊਗਾ ਸੱਤ ਅੱਠ ਕਿਲੋ ਬੋਲਾ। ਇਹ ਕੱਲ ਦੀ ਸੂਈ ਹੈ, ਚੁਆਈਆਂ ਦੀਆਂ ਦੋ ਹੋ ਗਈਆਂ ਜੀ।
ਠੀਕ ਆ,
ਇਹ ਖਾਲੀ
ਠੀਕ ਹੈ,
ਹਾਂਜੀ,
ਕਰਤੀ ਹੈ ਜੀ, ਅਸੀਂ ਖਾਲੀ ਕਰ
ਠੀਕ।
ਇਹ ਖਾਲੀ ਕਰਦੀ ਹੈ ਸਵੇਰੇ।
ਦਿੰਦੇ ਫਿਰ ਤੁਹਾਨੂੰ ਪਤਾ ਲੱਗ।
ਬੱਚਾ ਕੀ ਮਗਰ ਇਹਦੇ?
ਇਹ ਤਾਂ ਵੱਛੀ ਹੈ ਜੀ, ਇਹਨੂੰ ਕਰਕੇ ਵਿਖਾ ਦਿਓ।
ਵੱਛੀ ਮਗਰ ਹੈ ਜੀ।
ਉਹ ਡੱਬੀ ਵੱਛੀ ਉਹਨੇ ਮੂੰਹ।
ਖੋਲ ਦੇ ਵੀਰ ਇਹਨੂੰ ਵੀ। ਬਾਕੀ ਬੋਲਾ ਅਗਲਾ ਚੋ ਕੇ ਖਾ ਖਾ ਕੇ ਜਾਵੇਗੇ ਬੋਲਾ ਚੋ।
ਹਾਂ ਹਾਂ ਹਾਂ, ਨਾਲ ਪਾ ਕੇ ਦੇਵਾਂਗੇ।
ਬਿਲਕੁਲ ਜੀ, ਬੋਲਾ ਬਣਾ ਕੇ ਬਣੋ, ਬੋਲਾ ਬਣੂਗੀ ਤਾਂ ਗਾਂ ਦੇਣੀ, ਨਹੀਂ ਤਾਂ ਨਹੀਂ ਜੀ।
ਜੀ ਜੀ।
ਹਾਂ, ਇਹ ਗੱਲ ਬਾਤ ਸ਼ਰਤਾਂ ਆਪਣੀ
ਆਹ ਵੱਛੀ ਮਗਰ ਹੈ ਜੀ।
ਚਵਾ ਚੂ ਚੰਗਾ ਜੀ ਫਿਰ ਇਧਰ।
ਠੀਕ ਹੈ। ਇਹਦਾ ਸੂਆ ਕਿੰਨਵਾਂ ਜੀ?
ਦੂਜਾ ਸੂਆ ਜੀ,
ਦੂਜਾ ਹੋਊਗਾ ਇੱਥੇ ਹੈ ਸੁਣਿਆ ਹੀ ਤਾਂ ਨਹੀਂ ਗੀ ਜਿਆਦੀ।
ਲਓ ਜੀ, ਦੂਜਾ ਸੂਆ।
ਸੀਲ ਠੰਡੀ ਪੂਰੀ ਹੈ ਜੀ, ਮੂੰਹ ਦੰਦ ਦੀ ਕੈਮਲ ਪੂਰੀ ਜੀ।
ਆ ਜਾਓ।
ਅਜੇ ਨਵਾਈ ਧਵਾਈ ਨਹੀਂ, ਸਿਰ ਤੇ ਵੀ ਸੂਈ ਸਾਈ ਹੈ ਤਾਜੀ ਪਰੇ ਹੋ ਗਲ ਜੀ।
ਠੀਕ ਆ,
ਇਹ ਵੀ ਠੰਡੀ ਧੀਰੀ ਹੈ ਜੀ।
ਠੀਕ ਹੈ ਜੀ, ਠੀਕ ਹੈ। ਰੱਸੀ ਪਾਉਣ ਦੀ ਕੋਈ ਲੋੜ ਨਹੀਂ ਗੀ।
ਲੋੜ ਹੀ ਨਹੀਂ ਕੋਈ ਰੱਸੀ ਵਾਲੀ ਦੀ ਗੱਲ ਕਹੀ ਜੀ।
ਨਹੀਂ ਜੀ, ਇਹਨੂੰ ਕੋਈ ਲੋੜ ਨਹੀਂ।
ਇਹ ਕਿੰਨਾ ਕੁ ਭਾਈ ਕਰ ਜੂ ਦੁੱਧ?
ਦੇਖੋ ਜੀ, ਦੁੱਧ ਇਹ ਕਰੂਗੀ ਤੇਰਾਂ ਬਾਰਾਂ ਤੇਰਾਂ ਲੀਟਰ ਦਾ ਦੁੱਧ ਕਰੂਗੀ, ਬਾਰਾਂ ਤੇਰਾਂ ਲੀਟਰ ਦਾ ਕੀ ਕਰੂਗੀ ਜੀ।
ਬਾਰਾਂ ਤੇਰਾਂ ਦੁੱਧ ਨਹੀਂ ਮਰਦੀ ਤੇ
ਠੀਕ ਆ।
ਮਾਰ ਲਓ ਜੋ ਮਰਜ਼ੀ ਕਹੀ ਜਾਓ।
ਹਾਂਜੀ,
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਸਾਰਾ ਸਾਰਾ ਮੁੱਲ ਚਾਲੀ ਆ, ਪੈਂਤੀ ਦੇ ਦਾਂਗੇ ਜੀ, ਛੋੜ ਵੀ ਕਰਾਂਗੇ ਜੀ।
ਛੋੜ ਹੋ ਜੂਗੀ? ਠੀਕ ਆ, ਖੁੱਲਾ ਹੋ ਜੂ ਮਾਨਦਾਨ, ਕੋਈ ਫੋਨ ਲਾਵੇ।
ਇਹ ਖੁੱਲਾ ਨਹੀਂ, ਇਹ ਖਾਣਾ ਪੰਜ ਸੌ ਰੁਪਏ ਮਾਣ ਕਰ ਦਾਂਗੇ।
ਕੋਈ ਨੀ, ਕੋਈ ਨੀ, ਮਨਾ ਲੈਣਾ ਭੈਣ ਭਰਾਵਾਂ ਨੇ, ਥੋੜਾ ਬਹੁਤਾ ਤਾਂ ਕਰਨਾ ਪੈਣਾ।
ਨਹੀਂ, ਉਹਨਾਂ ਦਾ ਤੇ ਉਹਨਾਂ ਗਾੜੀ ਨਹੀਂ ਜ਼ੋਰ।
ਇਹ ਕਾ ਜਰਸੀ ਆ ਜੀ ਸਾਡੇ ਕੋਲ।
ਜਰਸੀ
ਹਾਂਜੀ, ਖੜੀ ਪਰ
ਇਹ ਗੱਭਣ ਆ ਜੀ?
ਇਹ ਤਿਆਰ ਹੈ ਜੀ, ਗੱਭਣ ਤਿਆਰ।
ਭਿੰਡਰ ਸਾਹਿਬ, ਇਹ ਤੁਹਾਨੂੰ ਦੱਸਿਆ ਵਾ ਤੁਸੀਂ ਮਤਲਬ ਕਿ ਮੈਂ ਪੈਂਤੀ ਹਜ਼ਾਰ ਦੀ ਦੇ ਦਾਂਗੇ ਆ ਜਿਹੜੀ ਵੱਛੀ ਵਾਲੀ, ਡੱਬੇ ਵੱਛੀ ਵਾਲੀ ਵੱਛੀ ਆ, ਵੱਛਾ ਨੀਗਾ।
ਹਾਂਜੀ ਹਾਂਜੀ, ਠੀਕ ਹੈ। ਵਛੀ ਹੈ।
ਹੁਣ ਇਹਦੀ ਬਣਾ ਗਈ ਆ ਮਸ਼ੀਨ।
ਲਓ, ਗੱਭਣ ਜਰਸੀ ਆ ਗਈ ਹੈ।
ਇਹ ਗੱਭਣਿਆ ਜੀ।
ਤਿਆਰ ਜੀ ਤਿਆਰ।
ਜਿਹੜਾ ਕਿ ਜਰਸੀਆਂ ਦਾ ਕੱਦ ਹੁੰਦਾ ਉਹ ਉੱਡੀ ਗਈ ਹੈ ਜੀ। ਇਹ ਵੀ ਜਰਸੀ ਵੱਡੇ ਕੱਦ ਵਾਲੀ ਨਹੀਂ ਕਿ ਜਰਸੀ, ਇਹ ਛੋਟੇ ਕੱਦ ਵਾਲੀ ਹੈ।
ਹਾਂ, ਬਹੁਤੀ ਵੱਡੀ ਨਹੀਂ ਕਹਿੰਦਾ, ਜੋ ਮਰਜ਼ੀ ਕਹੀ ਜਾਵੇ। ਬਾਕੀ ਠੰਡੀ ਸੀਲ ਚੰਗੀ ਜੇ ਉਦਾਂ ਇਹ ਵੀ। ਹਾਂ, ਉਹ ਨਹੀਂ ਕਿ ਵੀ ਗੱਲ ਹੈਗੀ ਕੋਈ ਲੱਤ ਬਾਂਹ ਜਾਂ।
ਆ ਜਾ ਵੀਰ, ਆ ਜਾ। ਬਾਕੀ ਸੋਹਣਾ ਲੇਵਾ ਤਿਆਰ ਕਰੂਗੀ ਜੀ।
ਬਾਕੀ ਇਧਰੋਂ ਬਹੁਤ ਸਾਫ ਸੂਫ ਬੜੀ ਅੱਛਾ ਵੇਖੋ ਜੀ।
ਜੀ ਜੀ ਜੀ। ਬਾਕੀ ਥਣ ਵੀ ਸੋਹਣੇ ਲੱਗੇ ਕਰਮ ਵਾਲੀ ਨੂੰ, ਰੰਗ ਬੜਾ ਸੋਹਣਾ ਵਾ।
ਹਾਂ, ਮਤਲਬ ਠੀਕ ਹੈ, ਬਹੁਤਾ ਲੰਮਾ ਨਹੀਂ
ਬਾਕੀ ਟੋਆ ਪੈਂਦਾ ਮੱਥੇ 'ਚ, ਕੁਆਲਿਟੀ ਵਾਲੀ ਹੈ ਜੀ।
ਪੂਰਾ।
ਹੈ ਠੰਡੀ ਧੀਰੀ ਹੈ ਜੀ ਇਹ ਵੀ।
ਆਹ ਹੱਥ ਫੇਰਿਆ ਤਾਂ ਹੈਗਾ ਤੁਹਾਡੇ ਸਾਹਮਣੇ, ਕੱਖ ਨਹੀਂ।
ਹਾਂ, ਠੰਡੀ ਧੀਰੀ ਹੈ ਜੀ।
ਇਹ ਕਿੰਨਾ ਕਰ ਜੂ ਦੁੱਧ ਜੀ?
ਇਹ ਦੁੱਧ ਵੇਖੋ ਜੀ, ਇਹ ਵੀ ਤੇਰਾਂ ਚੌਦਾਂ ਕਿਲੋ ਜਰਸੀ ਆ।
ਬਾਰਾਂ ਤੇਰਾਂ ਤੋਂ ਨਹੀਂ ਜਾਂਦੀ ਕਿਤੇ ਵੀ।
ਆਮ ਮੈਂ ਤੁਹਾਨੂੰ ਬੇਨਤੀ ਪਹਿਲਾਂ ਵੀ ਕਰ ਚੁੱਕਾ ਵਾਂ ਵੀ ਜਿਹੜੀ ਪਬਲਿਕ ਆ ਭੈਣ, ਮੇਰੇ ਭੈਣ ਭਰਾ ਜਿਹਨੇ ਖਰੀਦਣੀ, ਉਹ ਮੇਰੇ ਨਾਲ ਸਾਡੇ ਨਾਲ ਸਿਆਣੇ ਆ, ਬਹੁਤ ਸਮਝਦਾਰ ਆ।
ਹਾਂਜੀ ਜੀ
ਇਹ ਨਹੀਂ ਵੀ ਐਵੇਂ ਕੋਈ ਜਾ ਕੇ ਲੈ ਜਾਊਗਾ, ਪਤਾ ਵੀ ਸਮਝ ਲੱਗਦੇ ਨੇ ਪੈਸੇ ਸਾਰੇ ਡੰਗਰਾਂ ਲੱਗਣ ਦੇ ਨੇ।
ਜੀ ਜੀ
ਦੇਖੋ ਇਹ ਅੰਜਲ ਹੈ ਵੀ ਪਤਾ ਨਹੀਂ ਕਿਹਦੇ ਘਰ ਦਾ ਜਾ ਕੇ ਪੱਠਾ ਖਾਣਾ ਜਾਂ ਕੱਖ ਜਾਂ ਪੀਣਾ ਖਾਣਾ।
ਬਿਲਕੁਲ। ਤੇ ਮੁੱਲ
ਮੁੱਲ ਇਹਦਾ ਜੀ ਪੰਤਾਲੀ ਚਾਲੀ ਦੇ ਦਾਂਗੇ ਜੀ।
ਚਾਲੀ ਹਜ਼ਾਰ ਦੀ ਜਰਸੀ।
ਹਾਂਜੀ, ਜਰਸੀ।
ਠੀਕ ਹੈ ਜੀ। ਬਾਕੀ ਫੋਨ ਲਾਵੇ ਕੋਈ, ਛੋੜ ਕਰ ਦਿਓ ਥੋੜੀ ਬਹੁਤੀ।
ਹਾਂ, ਛੋੜ ਕਰ ਦਾਂਗੇ ਜੀ, ਕਰ ਦਾਂਗੇ।
ਅੱਗੇ ਆ ਦੋ ਤੋਕੜਾਂ ਵਾ।
ਇਹ ਤੋਕੜਾ ਜੀ ਦੋਵੇਂ।
ਹਾਂਜੀ,
ਠੀਕ ਹੈ ਜੀ। ਇਹਦੇ ਕੋਲ ਦੁੱਧ ਕਿੰਨਾ ਜੀ?
ਇਹਨਾਂ ਕੋ ਅੱਠ ਅੱਠ ਕਿਲੋ ਦੁੱਧ ਹੈ ਜੀ।
ਸੱਤ ਸੱਤ ਲਾਓ ਤੁਸੀਂ ਜੀ, ਕਿਲੋ ਕਿਲੋ ਘੱਟ ਕਵਾਂਗੇ ਆਪਾਂ।
ਠੀਕ ਹੈ, ਦੋਵਾਂ ਹੀ ਤੋਕੜਾਂ ਵਾ।
ਹਾਂਜੀ ਬਿਲਕੁਲ ਜੀ, ਬਿਲਕੁਲ।
ਹਾਂ, ਤੋਕੜਾਂ ਤੇ ਬਣੀਆਂ ਹੈਗੀਆਂ ਡੇਢ ਡੇਢ ਮਹੀਨੇ ਦੀਆਂ,
ਠੀਕ ਹੈ,
ਗਰੰਟੀ ਕੋਈ ਨਹੀਂ, ਕੋਈ ਨਹੀਂ ਲਾਓ।
ਪਰ ਉਹਦੇ ਵਿੱਚ ਕੋਈ ਗਰੰਟੀ ਨਾ ਸਾਡੀ, ਤਾਂ ਅਗਲਿਆਂ ਨੇ ਕਿਹਾ ਵੀ ਡੇਢ ਡੇਢ ਮਹੀਨੇ ਦੀਆਂ ਲਾਗੇ ਬੰਨੇ ਬਣੀਆਂ ਨੇ,
ਹਾਂ,
ਠੀਕ ਹੈ।
ਪਰ ਆਪਾਂ ਉਸ ਗੱਲ ਨਹੀਂ ਜਾਂਦੇ। ਡੇਢ ਮਹੀਨੇ ਨਾ ਆਪਾਂ ਚੈੱਕ ਕਰਾ ਸਕਦੇ ਹਾਂ, ਆਪਾਂ ਹਨੇਰੇ 'ਚ ਰੱਖਣਾ ਨਹੀਂ ਅਗਲੇ ਨੂੰ, ਐਦਾਂ ਲੈ ਜਾਵੇ ਕੋਈ ਜੇ ਚੈੱਕ ਐਦਾਂ ਤੋਕੜਾਂ ਕਰਕੇ ਨਾ ਕਰਕੇ
ਹਾਂਜੀ, ਇਹ ਦੇਣੀਆਂ ਇਦਾਂ ਹੀ ਆ, ਤੋਕੜਾਂ ਹੀ ਕਰਕੇ ਦੇਣੀਆਂ ਹੈ। ਵੀ ਅਗਲਾ ਸਾਂਭ ਕੇ ਜੇ ਆਪਣੀ ਚੈੱਕ ਕਰਾ ਲੇ ਤੇ ਕਿਸਮਤ ਅਗਲੇ ਦੀ।
ਚੰਗੀਆਂ ਕੁਆਲਿਟੀ ਦੀਆਂ ਵਾ, ਬਰੀਡ ਚੰਗੀਆਂ ਨੇ, ਦੋਨੋਂ ਵੱਡੀਆਂ ਗਾਈਆਂ ਨੇ। ਦੁੱਧ ਹੈਗਾ ਇਹਨਾਂ ਕੋਲ ਅੱਠ ਅੱਠ ਕਿਲੋ, ਪਰ ਤੁਸੀਂ ਸੱਤ ਸੱਤ ਕਿਲੋ ਉਹਦੇ ਧਾਰ ਵੀ ਨਾ ਮਾਰੋ, ਪਰ ਦਵਾਂਗੇ ਦੋਵੇਂ ਟਾਈਮ। ਇਹ ਨਾ ਕਿ ਸਾਡੇ ਤੇ ਵੀ ਕਹਿ ਕਹਿਤਾ ਤੇ ਤੁਸੀਂ ਲੱਦ ਕੇ ਲੈ ਜਾਓ ਨਾ, ਦੋਵੇਂ ਟਾਈਮ ਚੋਵਾਂਗੇ, ਫੇਰ ਡੰਗਰ ਨੂੰ ਹੱਥ ਪਾਉਣ ਦੇਵਾਂਗੇ, ਫੇਰ ਦੱਸਾਂਗੇ।
ਵੀਡੀਓ ਕਾਲ ਤੇ ਚਵਾ ਲੈਂਦੇ
ਬਿਲਕੁਲ ਬਿਲਕੁਲ ਜੀ।
ਹਾਂਜੀ,
ਭੈਣ ਭਰਾ ਕਈ।
ਠੀਕ ਠੀਕ ਹੈ।
ਵੀਡੀਓ ਕਾਲ ਤੇ ਵੀ ਚਵਾ ਦਾਂਗੇ।
ਤੇ ਤੋਰੋ ਇਹਨਾਂ ਨੂੰ ਵੀ ਇਕੱਠੀਆਂ ਤੋਰਦੇ ਭਾਵੇਂ ਕਿ
ਨਹੀਂ ਕੋਈ ਗੱਲ ਨਹੀਂ, ਤਾਂ ਤੋਰੇ ਤਾਰੇ ਠੀਕ ਆ।
ਚਲੋ ਤੋਰਨ ਵੀ ਦੇਖਣ ਡੀਆਂ ਜੀ,
ਹੈਂ
ਹਾਂ ਤੋਰੇ ਠੀਕ ਆ, ਤੋਰੇ ਤੇ ਕੋਈ ਦਿੱਕਤ ਨਹੀਂ ਕਿਸੇ ਦੀ।
ਦੇਖਣੀਆਂ ਤੋਰਨ ਆ। ਟਾਈਮ ਤਾਂ ਲੋਕ ਪਰਲੇ
ਕੋਈ ਨਹੀਂ
ਤੋਰਦੇ, ਜੋੜਾ ਹੀ ਤੋਰਦੇ, ਇਕੱਠੀਆਂ ਤੋਰਦੇ।
ਕਰੀਆਂ ਨੇ।
ਆਹ ਵੇਖੋ ਜੀ, ਸੋਹਣੀਆਂ ਜੀ ਦੋਵੇਂ ਹੀ ਫੱਬਦੀਆਂ ਵਾ, ਬਾਕੀ ਇੱਕੋ ਜਿਹੀਆਂ ਹੀ ਆ।
ਏਡੀ ਗੱਲ ਕੋਈ ਨਹੀਂ।
ਸੂਆ ਕਿੰਨਵਾਂ ਕਿੰਨਵਾਂ ਇਹਨਾਂ ਦਾ?
ਇਹ ਦੂਜਾ ਦੂਜਾ ਸੂਆ, ਉਰਲੀ ਦਾ ਦੂਜਾ, ਪਲੀ ਦਾ ਤੀਜਾ ਹੋ ਸਕਦਾ ਜੀ।
ਦੂਜਾ ਦੂਜਾ ਹੋਊਗਾ, ਦੂਜਾ ਤੀਜਾ ਹੋਊਗਾ, ਇਹੋ ਹੀ ਹੋਊ।
ਚੱਲ ਆਇਆ ਵੀ
ਲਓ ਜੀ, ਬਾਕੀ ਲੇਵਾ ਵੀ ਇੱਕੋ ਜਿਹਾ ਵਾ, ਥਣ ਵੀ ਸੋਹਣੇ ਆ ਇੱਕੋ ਜਿਹੇ ਜੀ। ਆ ਜਾਓ।
ਚੱਲ।
ਭਿੰਡਰ ਸਾਹਿਬ, ਇੱਕ ਕੰਮ ਕਰਨਾ ਜੇ, ਜਿਹੜਾ ਵੀ ਗਾਈਆਂ ਦੋ ਲਊਗਾ ਨਾ, ਇੱਕ ਗਾਂ ਵੱਛੀ ਨਾਲ ਨਗੀਨਾ ਫਰੀ ਦੇਵਾਂਗੇ।
ਹਾਂਜੀ ਹਾਂ, ਵਸ਼ੀ ਆੜੀ ਫਰੀ ਦੇ ਦੇਣੀ।
ਆ ਮਤਲਬ ਖੀਰੀ ਆਏ ਨੇ ਵੀ ਐਵੇਂ ਦੋਂਦ, ਮਤਲਬ ਕਿ ਇਹ ਦੋਂਦੀ ਚੋਗੀ ਹੋ ਗਈ ਹੋਈ ਨਾ।
ਹਾਂ,
ਠੀਕ ਆ।
ਹਾਂਜੀ,
ਇਹਨਾਂ ਦੋਵਾਂ ਦਾ ਮੁੱਲ ਕਿੰਨਾ ਕਿੰਨਾ ਕਰਨਾ ਜੀ?
ਇਹਦਾ ਦੋਨਾਂ ਦਾ ਮੁੱਲ ਹੈ ਜੀ ਤੀਹ ਤੀਹ ਹਜ਼ਾਰ ਮੁੱਲ ਵੀ ਕਰਨਾ ਤੇ ਕੋਈ ਨਹੀਂ ਕਰਨਾ, ਉਹਨੂੰ ਬਾਈ ਬਾਈ ਹਜ਼ਾਰ ਦੀ ਦੇ ਦਾਂਗੇ ਜੀ।
ਬਾਈ ਬਾਈ ਹਜ਼ਾਰ, ਚੁਤਾਲੀ ਹਜ਼ਾਰ ਦਾ ਜੋੜਾ।
ਬਾਈ ਦੀ ਇਹ ਤੇ ਬਾਈ ਦੀ ਇਹ, ਚੁਤਾਲੀ ਹਜ਼ਾਰ ਦਾ ਜੋੜਾ। ਵੇਖੋ ਜੀ, ਦੋ ਦੋ ਤੇ ਕਿਸੇ ਨੇ ਸ਼ਾਇਦ ਹੋ ਸਕੇ ਕੋਈ, ਚਲੋ ਕੋਈ ਸਾਂਭ ਲਵੇ, ਪਰ ਇਹ ਹੈ ਸੋਨਾ ਹੀ ਆ।
ਵੱਧ ਕਰ ਦਿਓ ਮਾਣ ਕੇ।
ਉਹ ਤੇ ਮੈਂ ਹੀ ਦਿੱਤੀ ਘਰੋਂ, ਚੌਂਹਠ ਹਜ਼ਾਰ ਦੀ ਦਿੱਤੀ ਸੀ ਦਿਨ ਸੂਈ ਸੀਗੀ
ਠੀਕ ਹੈ,
ਦੁੱਧ ਕਰਦੀ, ਦੁੱਧ ਚੰਗਾ ਕਰਦੀ ਉਸੀ,
ਪਰਲੀ, ਦੁੱਧ ਸਤਾਈ ਅਠਾਈ ਲੀਟਰ ਕਰੀ ਜਾਂਦੀ ਹੁੰਦੀ, ਹੁਣ ਤੋਕੜ ਆ।
ਠੀਕ ਹੈ ਜੀ।
ਹਾਂਜੀ, ਤੇ ਬਾਈ ਬਾਈ ਹਜ਼ਾਰ ਦੀ ਤੁਹਾਨੂੰ ਦੇ ਦਾਂਗੇ, ਜੇ ਦੋਨੋਂ ਗਏ ਖੜੇ ਤੇ ਹੋਰ ਮਾਣ ਵੀ ਕਰ ਦਾਂਗੇ।
ਚੁਤਾਲੀ ਹਜ਼ਾਰ ਦਾ ਜੋੜਾ ਬਣਦਾ, ਚਾਲੀ ਦਾ ਦੇ ਦਿਓਗੇ?
ਉਹਨੇ ਚਾਲੀ ਨਹੀਂ ਕੰਮ ਇੰਨਾ ਨਾ ਥੱਲੇ ਸੱਟੋ, ਜ਼ਿਆਦਾ ਥੱਲੇ ਹੋ ਜਾਣਾ ਕੰਮ।
ਜ਼ਿਆਦਾ ਹੋਇਆ ਨਾ ਔਖਾ ਕੰਮ।
ਮਨਾ ਲੈਣਾ ਆਪੇ, ਕੋਈ ਨਹੀਂ ਭੈਣ
ਨਹੀਂ।
ਚਲੋ ਕੋਈ ਨਹੀਂ,
ਭਰਾ।
ਤੇ ਭੱਟਰ ਸਾਹਿਬ, ਇੱਕ ਆਹ ਗੱਲ ਜੇ, ਆਹ ਵੱਛੀ ਇਹਦੇ ਪਲੂਣ,
ਆਪਾਂ ਵੇਖਾਂਗੇ।
ਹਾਂਜੀ
ਇਹਨੂੰ ਭਲਾ ਪਈਆਂ ਨੇ ਤੋਰੀ
ਦੋਂਦੀ ਵੱਛੀ
ਠੀਕ ਹੈ।
ਯਾਰਾਂ ਨੂੰ।
ਗੱਬਣ
ਹਾਂ, ਗੱਬਣ ਗੱਬਣ ਜੀ ਵੱਛੀ ਜਰਸੀ ਤਿਆਰ ਹੈ ਜੀ।
ਤਿਆਰ ਜਰਸੀ, ਜਰਸੀ ਤਿਆਰ ਵੱਛੀ।
ਭਾਲ ਪਈ ਆ ਪਰਲੀ ਸਾਈਡ ਤੇ
ਇਹ ਵੀ ਮੇਰੇ
ਹੌਲ ਹੌਲ
ਜਿਆਦੀ ਹਨਾ।
ਕੋਲ ਪਰਸੋਂ ਸ਼ਾਮੀ ਆਈ ਤੇ ਕੋਈ ਭਲ ਨਹੀਂ ਹੈਗੀ ਭਿੰਡਰ ਸਾਹਿਬ
ਬਾਹਰ ਨੂੰ ਤੋਰਦੇ ਵੀਰ।
ਪਹਿਲਾਂ ਉਹਨਾਂ ਨੂੰ ਪੈਂਦੀ ਹੁੰਦੀ ਹੈ, ਨਾਰਮਲ ਗੱਲ ਹੈ, ਕੋਈ ਗੱਲ।
ਇਹਦੀ ਹੁਣ।
ਇਹ ਕਿੱਦਾਂ ਦੰਦਾ ਜਾਂ ਜੀ?
ਹਾਂਜੀ, ਦੰਦਾ ਚਾਰ ਦੰਦ ਹੈ ਜੀ।
ਦੰਦਾ ਜੀ, ਦੰਦਾ ਜੀ,
ਠੀਕ ਆ।
ਹਾਂਜੀ,
ਥਾਣ ਥੂਣ ਓਕੇ ਆ ਇਹਦੇ ਜੀ?
ਇਹ ਚੈੱਕ ਕਰਾਵਾਂਗੇ।
ਓਕੇ ਜੀ। ਮੈਂ ਥੱਲੇ ਬਹਿ ਜਾ ਥੱਲੇ, ਮੈਂ ਭਾ ਲਿਆ ਭਿੰਡਰ
ਕਿਉਂ ਉਰਲੀ ਇਧਰਲੀ ਸਾਈਡ ਨੂੰ ਜ਼ਿਆਦਾ ਭਲ ਪਈ ਆ ਨਾ।
ਨਹੀਂ ਨਹੀਂ ਡਰਦੀ ਓਦਾਂ, ਕੋਈ ਗੱਲ ਨਹੀਂ।
ਸਾਹਿਬ। ਬਾਪ ਤੋਂ ਖੜਾ ਨਹੀਂ ਯਾਰ,
ਠੀਕ।
ਕੋਈ ਨਹੀਂ, ਕੋਈ ਨਹੀਂ, ਅੰਦਰ ਲੈ ਜਾਓ, ਲੈ ਜਾਓ,
ਨਹੀਂ ਡਰਦੀ ਹੈ, ਡਰਦੀ ਨਹੀਂ ਚਲਗਾੜੇ, ਨਹੀਂ ਚਲਗਾੜੇ ਜਾਣਾ।
ਚੜਾ ਕੁਛ ਨਹੀਂ ਕਹਿੰਦੀ ਆ।
ਅੰਦਰ ਲੈ ਜਾਓ, ਕੋਈ ਨਹੀਂ, ਕੋਈ ਨਹੀਂ।
ਡਰਦੀ ਆ ਕਿ ਡਰਦੀ ਉਹ ਕਦੀ ਕੱਢੀ ਨਹੀਂ ਕਿਸੇ ਨੇ ਘਰੋਂ।
ਆਹ ਵੇਖੋ ਜੀ, ਬਾਕੀ ਕੱਦ ਜਰਸੀਆਂ ਕਿ ਜਿੱਡਾ ਹੀ ਆ, ਜ਼ਿਆਦਾ
ਬਾਕੀ ਉਹ ਥਣ ਪਾਸ
ਸਿੱਧੀ
ਵੱਡਾ ਨਹੀਂਗਾ।
ਕਰਾਵਾਂਗੇ ਜੇ
ਤੋਰ ਦੋ ਪਰੇ ਜਾਂ ਦੇ।
ਥਣ ਪਾਸ ਕਰਾਏ ਜਾਣਗੇ, ਕੋਈ ਗੱਲ ਨਹੀਂ। ਆ ਆ ਅੱਛੀ ਖੀਰੀ ਜੇ,
ਆਹ ਵੇਖੋ ਜੀ, ਥਣ ਸੋਹਣੇ ਲੱਗੇ ਆ, ਮੁੱਠੀ ਜਵਾਲੇ ਲੱਗੇ ਆ।
ਭਾਲ ਆ ਜੀ, ਉਹ ਨਾ ਕੋਈ ਕਵੇ ਵੀ ਕੋਈ ਮਨ ਦੇ ਵਿੱਚ ਸ਼ੰਕਾ ਨੇ, ਜੇ ਸਾਡਾ ਜੀ ਕਰੇ ਤੇ ਭਾਲ ਅਸੀਂ ਲਾਹ ਦਿੰਦੇ ਆ, ਪਰ ਇਹ ਆਪਣੀ ਲਾਜਾ ਨਹੀਂ ਆ ਜੀ।
ਇਹ ਥਣ ਵਧੀਆ ਉਹਦਾ, ਥਣ ਇਹ ਭਾਲ ਫਿਰਨੇ ਲੁਕਿਆ ਜੇ, ਪਰ ਨਹੀਂ ਉਹ ਨਹੀਂ ਖੁੱਲ ਜੂਗੀ ਭਾਲਣਾ ਵੈਸੇ।
ਠੀਕ ਆ।
ਭਾਲ ਜਿੰਨੀ ਪੈ ਜੂ ਚੰਗਾ ਹੁੰਦਾ ਵਾ।
ਹਾਂਜੀ ਹਾਂਜੀ ਹਾਂਜੀ
ਆਹ ਖੀਰੀ ਜੇ ਬੱਚੀ,
ਇਹਦਾ ਮੁੱਲ ਜੀ ਚਾਲੀ ਹਜ਼ਾਰ ਆ,
ਹਾਂਜੀ,
ਇਹ ਵੱਛੀ ਦੇ ਦਾਂਗੇ ਪੈਂਤੀ ਹਜ਼ਾਰ ਦੇ ਵਿੱਚੋਂ ਮਾਨ ਕਰ ਦਾਂਗੇ।
ਛੋੜ ਹੋ ਜੂਗੀ ਹੈ।
ਹਾਂ, ਛੋਟ ਹੋ ਗਈ।
ਤਾਂ ਆਹ ਵੱਛੀ
ਇਹ ਦੇ ਦਾਂਗੇ ਅੱਠ ਹਜ਼ਾਰ ਦੀ ਜੀ,
ਜੋੜੇ ਨਾਲ ਫ੍ਰੀ ਨਾਲੇ।
ਜੋੜਾ ਲਿਆ ਉਹਨੂੰ ਫ੍ਰੀ, ਨਹੀਂ ਤੇ ਉਹਦਾ ਮੁੱਲ ਅੱਠ
ਜਿਹੜਾ ਜੋੜਾ ਲੈ ਜਾਊ ਉਹਨੂੰ ਫ੍ਰੀ ਦੇ ਦਾਂਗੇ ਜੀ।
ਠੀਕ ਹੈ ਜੀ,
ਹਜ਼ਾਰ ਜੀ।
ਇਹ ਹੈਗੀ ਖੀਰੀ ਜੇ, ਵੱਛੀ ਬੜੀ ਵਧੀਆ ਟੌਪ ਦੀ ਆ, ਠੰਡੀ ਆ, ਇਹ ਨਹੀਂ ਵੀ
ਠੀਕ ਹੈ ਜੀ।
ਹਾਂ ਬੜੀ ਸੋਹਣੀ ਹੈ, ਨਹੀਂ
ਹਾਂਜੀ,
ਏਦਾਂ ਤਰ੍ਹਾਂ ਨਹੀਂ ਆ, ਠੰਡੀ ਆ।
ਥੋੜਾ ਕਰਕੇ ਬਹੁਤ ਸੀਲ ਵਸ਼ੀ ਕਹਿੰਦੇ ਸਾਂਭੀ ਹੈ, ਰੂਹ ਨਾ ਸਾਂਭੀ।
ਵੇਖੋ ਥਣ ਚਾਰ ਇਹ ਬਹੁਤ ਵਧੀਆ ਨੇ ਜੀ।
ਠੀਕ ਹੈ ਜੀ।
ਇਹ ਕਰੋ ਦੁਬਾਰਾ ਫੇਰ ਕਰਕੇ।
ਕਰਨੀ ਕੋਈ ਗੱਲਬਾਤ ਹੋਰ?
ਹਾਂ, ਬਸ ਇਹ ਕਰੂਗਾ ਸਰਜੀਤ ਸਿੰਘ।
ਠੀਕ ਹੈ ਜੀ, ਬਾਕੀ ਲਾ ਲਿਓ ਫੋਨ, ਵੀਡੀਓ ਕਰ ਦਿਓ ਸ਼ੇਅਰ ਜੀ।
ਕਰ ਲਾ ਗੱਲ।
ਧੰਨਵਾਦ ਜੀ।